Speaker Kultar Sandhwan ਨੇ DGP ਨੂੰ ਤਲਬ ਕੀਤਾ ਹੈ ਤੇ ਅੱਜ DGP ਨੂੰ ਵਿਧਾਨ ਸਭਾ 'ਚ ਪੇਸ਼ ਹੋਣ ਦੇ ਜੋ ਹੁਕਮ ਨੇ ਉਹ ਦਿੱਤੇ ਗਏ ਨੇ। ਦਰਅਸਲ ਕੋਟਕਪੁਰਾ ਦੇ ਅਸਿਸਟੈਂਟ ਸਬ ਇੰਸਪੈਕਟਰ ਬੋਹੜ ਸਿੰਘ ਦੇ ਮਾਮਲੇ 'ਚ ਰਿਪੋਰਟ ਜੋ ਹੈ ਉਹ ਮੰਗੀ ਗਈ ਹੈ। ASI ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਰਿਪੋਰਟ ਮੰਗੀ ਹੈ। ਜ਼ਿਕਰਯੋਗ ਹੈ ਕਿ ਬਾਜਵਾ ਨੇ ਵੀ ਸਪੀਕਰ ਤੋਂ ਰਿਪੋਰਟ ਮੰਗੀ ਹੈ ਤੇ ਲਾਰੈਂਸ ਦਾ ਇੰਟਰਵਿਊ ਕਰਵਾਉਣ ਵਾਲੇ ਵੀ ਤਲਬ ਕੀਤੇ ਜਾਣ ਆ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਹੋਏ ਨਜ਼ਰ ਆਏ ਸੀ। ਹਾਲਾਂਕਿ ਲਾਰੈਂਸ ਵਾਲੇ ਮਾਮਲੇ ਤੇ ਹਰਪਾਲ ਚੀਮਾ ਜੋ ਵਿੱਤ ਮੰਤਰੀ ਨੇ, ਖਜ਼ਾਨਾ ਮੰਤਰੀ ਨੇ, ਉਹਨਾਂ ਨੇ ਕਿਹਾ ਹੈ ਕਿ ਆ ਜੋ ਪੂਰਾ ਮਸਲਾ ਹੈ ਆ ਕੋਰਟ ਦੇ ਅਧੀਨ ਹੈ ਤੇ ਅੱਜ ਵੇਖਣਾ ਹੋਏਗਾ ਕਿ DGP ਗੌਰਵ ਯਾਦਵ ਤਾਂ ਜੋ ਅੰਦਰ ਪੇਸ਼ ਹੁੰਦੇ ਨੇ ਕਿ ਨਹੀਂ ਵਿਧਾਨ ਸਭਾ ਦੇ। ਆ ਪੂਰਾ ਮਾਮਲਾ ਕੋਟਕਪੁਰਾ ਦੇ ਇੱਕ ਅਸਿਸਟੈਂਟ ਸਬ ਇੰਸਪੈਕਟਰ ਨਾਲ ਜੁੜਿਆ ਹੋਇਆ ਹੈ। ਰਿਸ਼ਵਤ ਲੈਣ ਦਾ ਪੂਰਾ ਮਾਮਲਾ ਹੈ ਤੇ ਇਲਜ਼ਾਮ ਨੇ ਕਿ ਅਸਿਸਟੈਂਟ ਸਬ ਇੰਸਪੈਕਟਰ ਨੇ ਇੱਕ ਗੈਂਗਸਟਰ ਤੋਂ ਰਿਸ਼ਵਤ ਲਈ ਹੈ ਤੇ ਇਸ ਪੂਰੇ ਮਾਮਲੇ ਤੇ Kultar Sandhwan ਜੋ ਵਿਧਾਨ ਸਭਾ ਸਪੀਕਰ ਨੇ, ਉਹਨਾਂ ਦੇ ਵੱਲੋਂ DGP ਗੌਰਵ ਯਾਦਵ ਤੋਂ ਰਿਪੋਰਟ ਤਲਬ ਕੀਤੀ ਗਈ।
ਉਸ ਦਿਨ ਕਿਹੜੇ-ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ FIR ਹੋਈ ਹੈ, ਗੱਲ ਹੋਈ, ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ। ਤੇ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼, ਜਿਹੜਾ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ। ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ DGP Punjab ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ FIR number 180 police station city Kotkapura ਦੇ ਸੰਬੰਧ ਵਿੱਚ ਕੱਲ੍ਹ ਤੱਕ ਪੂਰੀ ਰਿਪੋਰਟ ਲੈ ਕੇ ਆਉਣ।
ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ CIA 'ਚ, ਜਿਹਨੇ ਆਪਣਾ ਫੋਨ ਦਿੱਤਾ, ਇੰਨਾ ਬੰਜਰ ਗੁਨਾਹ ਕੀਤਾ, ਉਸ ਨੂੰ ਵੀ ਇਸ ਦੇ ਵਿੱਚ ਹੀ, ਇਸੇ ਤੁਹਾਡੀ ਤਮੀਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ। ਯਾਦ ਰੱਖਣਗੇ, ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵਿੱਚ ਹੀ ਰੱਖ ਲਈਏ, ਉਸ ਅਫਸਰ ਦੀ ਕਾਰਵਾਈ ਵਿੱਚ ਹੀ ਪਈ ਹੈ ਨਾ ਜੀ।
ਲੀਡਰ ਆਫ the opposition ਨੇ ਮਸਲਾ ਉਠਾਇਆਗਾ, ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰ ਅਧੀਨ ਆ, ਸੋ ਮੈਟਰ ਸਬ ਜੁਡਾਈਸ ਆ, ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ।
ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ASI ਜੋ ਕਿਰਿਆ ਹੈ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। asi bohar singh ਉਸ ਦਾ ਨਾਮ ਹੈ ਜਿਸ ਨੂੰ ਸਸਪੈਂਡ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸਦਨ 'ਚ ਮਾਮਲਾ ਉੱਠਣ ਤੋਂ ਬਾਅਦ ਆ ਕਾਰਵਾਈ ਕੀਤੀ ਗਈ ਹੈ। ਅਸਿਸਟੈਂਟ ਸਬ ਇੰਸਪੈਕਟਰ ਤੇ ਕੋਟਕਪੁਰਾ ਥਾਣੇ 'ਚ ਪੂਰਾ ਮਾਮਲਾ ਦਰਜ ਹੈ। DGP ਨੂੰ ਇਸ ਮਾਮਲੇ 'ਚ ਤਲਬ ਵੀ ਕੀਤਾ ਗਿਆ ਹੈ। ਦਰਅਸਲ ਕੱਲ Kultar Sandhwan ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੇ ਵੱਲੋਂ ਜ਼ੀਰੋ ਆਰ 'ਚ ਆ ਕੁਐਸਚਨ ਰੇਜ਼ ਕੀਤਾ ਗਿਆ ਸੀ, ਆ ਸਵਾਲ ਚੁੱਕਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਦਨ 'ਚ ਜਿੰਨੇ ਵੀ ਮੌਜੂਦ ਮੈਂਬਰ ਸੀ, MLA ਸੀ, ਉਹਨਾਂ ਤੋਂ ਆ ਪੁੱਛਿਆ ਤੇ ਕਿਹਾ ਗਿਆ ਕਿ ਉਹਨਾਂ ਦੀ ਪਰਮਿਸ਼ਨ ਹੋਏ ਤੇ ਮੈਂ DGP ਨੂੰ ਤਲਬ ਕਰਨਾ ਚਾਹਾਂਗਾ। ਇਸ ਦੇ ਵਿਚਾਲੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਉਸੇ ਵੇਲੇ ਉੱਠੇ ਤੇ ਉਹਨਾਂ ਨੇ ਵੱਲੋਂ ਕਿਹਾ ਗਿਆ ਕਿ ਖਰੜ 'ਚ ਜਿਸ ਇੰਸਪੈਕਟਰ ਦੀ ਦੇਖ ਰੇਖ 'ਚ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਕਰਵਾਇਆ ਗਿਆ ਸੀ, ਉਸ ਨੂੰ ਵੀ ਤਲਬ ਕੀਤਾ ਜਾਏ, ਜਿਸ ਦਾ ਜਵਾਬ ਦਿੰਦੇ ਹੋਏ ਹਰਪਾਲ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਪੂਰਾ ਜੋ ਮਾਮਲਾ ਹੈ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦਾ, ਆ ਹਾਈ ਕੋਰਟ ਦੇ ਅਧੀਨ ਹੈ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜੋ ASI ਦੱਸਿਆ ਜਾ ਰਿਹਾ ਹੈ, ਜਿਸ ਦੇ ਕਿ ਇਲਜ਼ਾਮ ਨੇ ਕਿ ਗੈਂਗਸਟਰ ਤੋਂ ASI ਦੇ ਵੱਲੋਂ ਰਿਸ਼ਵਤ ਲਈ ਗਈ ਸੀ, ਬੈਂਕ 'ਚ ਆਪਣੇ ਪੈਸੇ ਟ੍ਰਾਂਸਫਰ ਕਰਵਾਏ ਗਏ ਸੀ, ਉਸ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਖੇਤੀ ਮਸਲਿਆਂ ਤੇ ਚੰਡੀਗੜ੍ਹ 'ਚ ਕਿਸਾਨਾਂ ਦੇ ਵੱਲੋਂ ਮੋਰਚਾ ਲਾ ਲਿਆ ਗਿਆ ਹੈ। ਦੱਸ ਕਿ ਸੈਕਟਰ 34 ਤੋਂ ਮਟਕਾ ਚੌਂਕ ਤੱਕ ਪੈਦਲ ਮਾਰਚ ਕੱਢਿਆ ਗਿਆ ਕਿਸਾਨਾਂ ਦੇ ਵੱਲੋਂ ਤੇ ਮਟਕਾ ਚੌਂਕ ਤੇ ਪਹੁੰਚ ਕੇ ਖੇਤੀਬਾੜੀ ਮੰਤਰੀ ਦੇ ਵੱਲੋਂ ਮੰਗ ਪੱਤਰ ਲਿਆ ਗਿਆ ਤੇ ਇਸ ਵਿਚਾਲੇ ਕਿਸਾਨਾਂ ਦੀਆਂ ਮੰਗਾਂ ਤੇ ਨਜ਼ਰਸਾਨੀ ਕੀਤੀ ਜਾਏਗੀ। ਟੇਬਲ ਤੇ ਮੰਨਦੇ ਨੇ ਮੰਗਾਂ ਪਰ ਲਾਗੂ ਨਹੀਂ ਕਰਦੇ ਆ ਉਗਰਾਹਾਂ ਕਹਿੰਦੇ ਹੋਏ ਨਜ਼ਰ ਆਏ। ਇਸ ਵਿਚਾਲੇ ਕਿਸਾਨਾਂ ਦੇ ਵੱਲੋਂ ਨਵੀਂ ਖੇਤੀ ਬਣਾਉਣ ਦੀ ਵੀ, ਨਵੀਂ ਖੇਤੀ ਪਾਲਿਸੀ ਬਣਾਉਣ ਦੀ ਮੰਗ ਕੀਤੀ ਗਈ। 31 ਨੁਕਤਿਆਂ ਵਾਲਾ ਖੇਤੀਬਾੜੀ ਮੰਤਰੀ ਨੂੰ ਮੰਗ ਪੱਤਰ ਵੀ ਤਮਾਮ ਸੌਂਪਿਆ ਤੇ ਕੱਲ ਕਿਸਾਨਾਂ ਦੇ ਵੱਲੋਂ 3:30 ਵਜੇ ਆ ਪੂਰਾ ਮਾਰਚ ਕੱਢਿਆ ਗਿਆ, ਪੈਦਲ ਮਾਰਚ ਕੱਢਿਆ ਗਿਆ। 1000 ਕਿਸਾਨਾਂ ਨੂੰ ਪਰਮਿਸ਼ਨ ਦਿੱਤੀ ਗਈ ਸੀ। ਪੈਦਲ ਕਿਸਾਨਾਂ ਦੇ ਵੱਲੋਂ ਮਾਰਚ ਕੱਢਿਆ ਗਿਆ। ਮਟਕਾ ਚੌਂਕ ਉੱਥੇ ਪਹੁੰਚੇ ਖੇਤੀਬਾੜੀ ਮੰਤਰੀ, ਉੱਥੇ ਪਹੁੰਚੇ ਤੇ ਜੋ ਉਗਰਾਹਾਂ ਨੇ ਉਹਨਾਂ ਦੇ ਵੱਲੋਂ ਮੰਗ ਪੱਤਰ ਸੌਂਪਿਆ ਗਿਆ ਖੇਤੀਬਾੜੀ ਮੰਤਰੀ ਨੂੰ ਤੇ ਖੇਤੀਬਾੜੀ ਮੰਤਰੀ ਖੁਦ ਮਟਕਾ ਚੌਕ ਆਏ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤੇ ਉਸ ਤੋਂ ਬਾਅਦ ਜੋ ਚੰਡੀਗੜ੍ਹ ਪ੍ਰਸ਼ਾਸਨ ਹੈ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜੋ ਸੀਟੀਯੂ ਦੀਆਂ ਬੱਸਾਂ ਨੇ ਉਸ 'ਚ ਕਿਸਾਨ ਬੈਠੇ ਤੇ ਉਹਨਾਂ ਨੂੰ ਮੁੜ ਤੋਂ 34 ਸੈਕਟਰ ਜਿੱਥੇ ਦੁਸਹਿਰਾ ਗਰਾਊਂਡ ਹੈ ਉੱਥੇ ਕਿਸਾਨਾਂ ਨੂੰ ਛੱਡ ਦਿੱਤਾ ਗਿਆ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਕੱਲ ਕਿਸਾਨਾਂ ਦੇ ਵੱਲੋਂ ਆ ਪੂਰਾ ਰੋਸ ਮਾਰਚ ਕੱਢਿਆ ਗਿਆ ਤੇ ਮੰਗ ਪੱਤਰ ਸੌਂਪ ਕੇ ਕਿਸਾਨ ਵਾਪਸ ਦੁਸਹਿਰਾ ਗਰਾਊਂਡ ਪਰਤ ਗਏ।
ਬੜੇ ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਨੂੰ ਤੁਸੀਂ ਆਪਣੇ ਪਿੰਡੇ ਤੇ ਵੀ ਹੰਡਾਇਆ ਔਰ ਕਿਸਾਨ ਜਿਹੜੀਆਂ ਮੰਗਾਂ ਕਿਸਾਨੀ ਦੀਆਂ ਉਹਨਾਂ ਨੂੰ ਸਰਕਾਰਾਂ ਦੇ ਅੱਗੇ ਵੀ ਰੱਖਿਆ। ਇਸੇ ਤਰ੍ਹਾਂ ਮਜ਼ਦੂਰ ਯੂਨੀਅਨ ਦੇ ਸਰਦਾਰ ਲਛਮਣ ਸਿੰਘ ਜੀ ਸੇਵੇਵਾਲਾ ਸਾਹਿਬ, ਠੀਕ ਹੈ, ਸੰਘਰਸ਼ ਕਰਨ ਨੂੰ ਕਿਸੇ ਦਾ ਵੀ ਜੀ ਨਹੀਂ ਕਰਦਾ ਹੁੰਦਾ। ਜਦੋਂ ਉਹ ਮੰਗਾਂ ਦੀ ਸਰਕਾਰਾਂ ਤੱਕ ਪਹੁੰਚਾਉਣ ਦੀ ਲੋੜ ਪੈਂਦੀ ਹੈ, ਕੋਈ ਵਜ੍ਹਾ ਬਣ ਜਾਂਦੀ ਹੈ, ਤੋ ਮੈਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਮੈਂ ਆਪਣੇ ਵੱਲੋਂ, ਚਾਹੇ ਮੈਂ ਮਾਨ ਸਾਹਿਬ ਦੀ ਸਰਕਾਰ 'ਚ ਖੇਤੀਬਾੜੀ ਮੰਤਰੀ ਹਾਂ, ਪਰ ਮੇਰੇ ਕਿਸਾਨ ਤੇ ਮਜ਼ਦੂਰ ਭਰਾ, ਇਹਨਾਂ ਦੇ ਆਗੂ ਵੀ ਜਾਣਦੇ ਆ ਕਿ ਮੈਂ ਇਹਨਾਂ ਵਿੱਚੋਂ ਹੀ ਲੰਘਿਆ ਤੇ ਇਹਨਾਂ ਗੱਲਾਂ ਨੂੰ ਵੀ ਜਾਣਦਾ ਹੈ। ਔਰ ਅੱਜ ਦਾ ਜੋ ਮੈਮੋਰੈਂਡਮ, ਮੰਗ ਪੱਤਰ ਦੋਨਾਂ ਜਥੇਬੰਦੀਆਂ ਨੇ ਦਿੱਤਾ ਹੈ, ਉਹਨਾਂ ਨੂੰ ਆਪਣੀ ਸਰਕਾਰ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ, ਦੂਸਰੇ ਸਾਰੇ ਨੁਮਾਇੰਦਿਆਂ ਕੋਲੇ ਪੇਸ਼ ਕਰਕੇ, ਇਹਨਾਂ ਤੇ ਨਜ਼ਰਸਾਨੀ ਕਰਕੇ, ਇਹਨਾਂ ਸਾਰੀਆਂ ਜੋ ਇਹਨਾਂ ਨੇ ਆਪਣੀਆਂ ਮੰਗਾਂ ਦਿੱਤੀਆਂ, ਇਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਰਕਾਰ ਦੇ ਪੇਸ਼ ਕਰੂੰਗਾ ਔਰ ਮੈਂ ਤੁਹਾਡਾ ਵਕੀਲ ਬਣ ਕੇ ਤੁਹਾਡੀ ਸਾਰੀ ਗੱਲ ਉਹਨਾਂ ਅੱਗੇ ਰੱਖੂੰਗਾ।
ਉਹ ਕਹਿੰਦਾ ਮੈਂ ਵਕਾਲਤ ਕਰੂੰਗਾ ਤੁਹਾਡੀਆਂ ਵਾਜਬ ਮੰਗਾਂ ਤੇ ਮੈਂ ਖੜ ਕੇ ਵਕਾਲਤ ਕਰੂੰਗਾ। ਜਿਹੜਾ ਸ਼ਬਦ ਉਹਨਾਂ ਨੇ ਕਿਹਾ ਬਹੁਤ ਪੋਜ਼ਿਟਿਵ ਹੈ, ਚੰਗੀ ਗੱਲ ਹੈ। ਜੇ ਕੋਈ ਸਰਕਾਰ ਦਾ ਨੁਮਾਇੰਦਾ, ਖੇਤੀਬਾੜੀ ਖਾਸ ਕਰਕੇ ਮੰਤਰੀ ਇਹ ਗੱਲ ਕਹਿੰਦਾ ਹੈ ਵੀ ਤੁਹਾਡੀਆਂ ਮੰਗਾਂ ਤੇ ਮੈਂ ਵਕਾਲਤ ਕਰੂੰਗਾ, ਸਾਨੂੰ ਹੋਰ ਕੀ ਚਾਹੀਦਾ? ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਮੰਗ ਪੱਤਰ ਸਰਕਾਰ ਦੇ ਵਿੱਚ ਵਿਚਾਰਿਆ ਜਾਵੇ। ਜਿਹੜੇ ਸਰਕਾਰ ਦੇ ਨੁਮਾਇੰਦੇ, ਵਜ਼ੀਰ ਜਾਂ ਮੰਤਰੀ, ਐਮਐਲਏ ਇਹਨੂੰ ਵਾਜਬ ਮੰਨਦੇ ਨੇ, ਉਹਨਾਂ ਮੰਗਾਂ ਤੇ ਉਹ ਕਿਉਂ ਨਾ ਸਾਡੀ ਵਕਾਲਤ ਕਰਨ, ਕਿਉਂਕਿ ਇਹ ਸਾਡਾ ਕੱਲਿਆਂ ਦਾ ਇਸ਼ੂ ਨਹੀਂ, ਤੁਹਾਡਾ ਵੀ ਹੈ, ਸਾਡਾ ਵੀ ਹੈ, ਸਾਰਿਆਂ ਦਾ ਹੈ। ਇਹ ਅਨਾਜ ਦਾ ਮਸਲਾ, ਜ਼ਮੀਨਾਂ ਦਾ ਮਸਲਾ।
ਕਦੋਂ ਤੱਕ ਇੰਤਜ਼ਾਰ ਕਰੋਗੇ?
ਹੈ ਜੀ,
ਇੰਤਜ਼ਾਰ ਕਦੋਂ ਤੱਕ ਕਰੋਗੇ?
ਅਸੀਂ ਵੇਟ ਤਾਂ ਦੇਖੋ, ਅੱਜ ਅਸੀਂ ਉਰੇ ਆ, ਕੱਲ ਨੂੰ ਵੀ ਇੱਥੇ ਆ ਤੇ ਪਰਸੋਂ ਨੂੰ ਵੀ ਅਸੀਂ ਇੱਥੇ ਆ।
ਸਾਹਮਣੇ ਦੇਖੋ।
ਅਸੀਂ ਇੰਤਜ਼ਾਰ ਕਰਤੀ ਹੈ ਜੀ। ਇਹ ਸਾਰੇ ਪ੍ਰੋਗਰਾਮਾਂ ਦਾ ਤੈਅ ਕਰਕੇ ਜਦੋਂ ਅਸੀਂ ਬੈਠਾਂਗੇ, ਅਸੀਂ ਅੱਜ ਦੀ ਵੀ ਕੱਲ ਨੂੰ ਸਟੇਜ ਚਲਾਵਾਂਗੇ, ਦਿਨ 'ਚ ਗੱਲਾਂ ਹੋਣਗੀਆਂ, ਪਰਸੋਂ ਨੂੰ ਸੈਸ਼ਨ ਦੇ ਵਿੱਚ ਕੀ ਹੁੰਦਾ ਉਹਦੇ ਬਾਰੇ ਵਿਚਾਰ ਕਰਕੇ ਕੱਲ ਨੂੰ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਸ਼ਾਮ ਨੂੰ ਜਿਹੜਾ ਸਾਡਾ ਐਨਾਲਿਸਿਸ ਬਣੂਗਾ ਉਹਦਾ ਅਸੀਂ ਐਲਾਨ ਕਰਾਂਗੇ 5 ਤਰੀਕ ਨੂੰ ਸਟੇ।
ਚੰਡੀਗੜ੍ਹ ਦੇ ਸੈਕਟਰ 34 'ਚ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਤੇ ਰਾਤ ਨੂੰ ਵੀ ਕਿਸਾਨ ਡਟੇ ਹੋਏ ਨੇ। 5 ਸਤੰਬਰ ਤੱਕ ਕਿਸਾਨਾਂ ਦਾ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ।
ਚੰਡੀਗੜ੍ਹ ਦੇ ਸੈਕਟਰ 34 'ਚ ਕਿਸਾਨਾਂ ਦੇ ਧਰਨੇ ਦੌਰਾਨ ਅੱਜ ਦੂਜੀ ਰਾਤ ਪੈ ਗਈ ਹੈ। ਕੱਲ ਕਿਸਾਨ ਚੰਡੀਗੜ੍ਹ ਦੇ ਸੈਕਟਰ 34 'ਚ ਪਹੁੰਚੇ ਸੀ, ਅੱਜ ਵਿਧਾਨ ਸਭਾ ਵੱਲ ਕੂਚ ਕੀਤਾ, ਚੰਡੀਗੜ੍ਹ ਦੀਆਂ ਸੜਕਾਂ ਤੇ ਪ੍ਰਦਰਸ਼ਨ ਕੀਤਾ, ਮਟਕਾ ਚੌਂਕ ਤੱਕ ਕਿਸਾਨ ਗਏ, ਖੇਤੀਬਾੜੀ ਮੰਤਰੀ ਨੇ ਉਹਨਾਂ ਤੋਂ ਮੰਗ ਪੱਤਰ ਲਿਆ ਤੇ ਹੁਣ ਕਿਸਾਨ ਵਾਪਸ ਆ ਕੇ ਫਿਰ ਚੰਡੀਗੜ੍ਹ ਦੇ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਆ ਕੇ ਫਿਰ ਡਟ ਗਏ ਨੇ। ਇਹ ਤਸਵੀਰਾਂ ਨੇ ਜੀ, ਕਿਸਾਨ ਇਸ ਵੇਲੇ ਆਰਾਮ ਫਰਮਾ ਰਹੇ ਨੇ, ਲੰਗਰ ਪ੍ਰਸ਼ਾਦੇ ਵੀ ਚੱਲ ਰਹੇ ਨੇ, ਪਰ ਜ਼ਿਆਦਾਤਰ ਕਿਸਾਨ ਕਿਉਂਕਿ ਪੂਰਾ ਦਿਨ ਅੱਜ ਚੰਡੀਗੜ੍ਹ ਦੀਆਂ ਸੜਕਾਂ ਤੇ ਪ੍ਰਦਰਸ਼ਨ ਕਰਦੇ ਰਹੇ ਨੇ, ਸੰਘਰਸ਼ ਕਰਦੇ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਕਿ ਕਿਸਾਨ ਹੁਣ ਵਾਪਸ ਚੰਡੀਗੜ੍ਹ ਦੇ ਸੈਕਟਰ 34 ਵਾਲੇ ਇਸ ਗਰਾਊਂਡ ਦੇ ਵਿੱਚ ਵਾਪਸ ਆ ਗਏ ਨੇ। ਉਹੀ ਜਿਹੜੀਆਂ ਤਸਵੀਰਾਂ ਹਮੇਸ਼ਾ ਤੋਂ ਦਿਖਾਉਂਦੇ ਰਹੇ ਆ, ਟਰਾਲੀ ਨੁਮਾ ਘਰ, ਇਹ ਛੋਟੇ ਕੈਂਟਰ ਕਹਿ ਲਓ, ਇਹਨਾਂ ਦੇ ਵਿੱਚ ਕਮਰੇ ਬਣਾਏ ਗਏ ਨੇ। ਉਸੇ ਤਰ੍ਹਾਂ ਇੱਥੇ ਕਿਸਾਨਾਂ ਦੇ ਇਸ ਮੋਰਚੇ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਅੱਗੇ ਲੈ ਚੱਲਦੇ ਹਾਂ, ਦੂਰ ਦੂਰ ਤੱਕ ਤੁਹਾਨੂੰ ਇਸੇ ਤਰ੍ਹਾਂ ਟਰਾਲੀਆਂ ਨਜ਼ਰ ਆਉਣਗੀਆਂ। ਤਾਂ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਅੱਗੇ ਤੁਹਾਨੂੰ ਹੋਰ ਤਸਵੀਰਾਂ ਦਿਖਾ ਦਿੰਦੇ ਹਾਂ।
ਕਿ ਜਦੋਂ ਬਾਹਰ ਮੋਰਚਾ ਲਾਉਣਾ ਹੋਵੇ ਖੁੱਲੇ ਅਸਮਾਨ ਦੇ ਥੱਲੇ, ਤਾਂ ਸਾਰੇ ਪ੍ਰਬੰਧ ਇਸੇ ਤਰ੍ਹਾਂ ਖੁੱਲੇ ਅਸਮਾਨ ਥੱਲੇ ਹੀ ਕਰਨੇ ਪੈਂਦੇ ਨੇ। ਆ ਦੇਖੋ, ਜਦੋਂ ਕੋਈ ਸੁਨੇਹਾ ਦੇਣਾ ਹੈ, ਭਾਸ਼ਣ ਹੋਣਾ ਹੈ ਜਾਂ ਫਿਰ ਨਾਅਰੇ ਲੱਗਣੇ ਨੇ, ਤਾਂ ਉਹਦੇ ਲਈ ਸਪੀਕਰ ਗੱਡੀਆਂ ਤੇ ਝੰਡੀਆਂ ਲੱਗੀਆਂ ਹੋਈਆਂ ਨੇ ਔਰ ਇੱਧਰ ਪ੍ਰਸ਼ਾਦਾ ਪਾਣੀ ਚੱਲ ਰਿਹਾ। ਤਾਂ ਜਿਵੇਂ ਸੰਗਤ ਜਿੰਨੀ ਗਿਣਤੀ 'ਚ, ਉਸੇ ਹਿਸਾਬ ਨਾਲ ਪ੍ਰਸ਼ਾਦੇ ਬਣਦੇ ਨੇ। ਤਾਂ ਇਹ ਤਸਵੀਰਾਂ ਦੇਖੋ, ਬੇਸ਼ੱਕ ਇੱਥੇ ਸਹੂਲਤਾਂ ਘੱਟ ਹੋਣ, ਪਰ ਕਿਉਂਕਿ ਸਰਵਾਈਵਲ ਜ਼ਰੂਰੀ ਹੈ। ਜਦੋਂ ਸੰਘਰਸ਼ ਦੇ ਟਾਈਮ ਤੇ ਜਦੋਂ ਸੰਘਰਸ਼ ਆ ਪੈਂਦਾ ਤਾਂ ਫਿਰ ਇਸੇ ਤਰ੍ਹਾਂ ਰਾਤਾਂ ਵੀ ਕੱਟਣੀਆਂ ਪੈਂਦੀਆਂ। ਲੰਗਰ ਪ੍ਰਸ਼ਾਦਾ ਇੱਥੇ ਚੱਲ ਰਿਹਾ। ਇੱਧਰ ਲੱਗਦਾ ਹੈ ਕਿ ਜ਼ਿਆਦਾਤਰ ਕਿਸਾਨਾਂ ਨੇ ਆਪਦਾ ਲੰਗਰ ਪ੍ਰਸ਼ਾਦਾ ਛਕ ਲਿਆ, ਉਹ ਆਰਾਮ ਫਰਮਾ ਰਹੇ ਨੇ। ਪਰ ਅਸੀਂ ਦੇਖੋ, ਘਰਾਂ ਦੇ ਵਿੱਚ ਮੌਸਮ ਬਦਲਦਾ ਹੈ, ਗਰਮੀ ਸਰਦੀ ਸਾਨੂੰ ਦਿੱਕਤ ਆਉਂਦੀ ਹੈ, ਪਰ ਹੁਣ ਬੇਸ਼ੱਕ ਜਿੰਨੀ ਮਰਜ਼ੀ ਗਰਮੀ ਹੋਵੇ, ਮੱਛਰ ਹੋਵੇ, ਪਰ ਇਹ ਇਸੇ ਤਰ੍ਹਾਂ ਖੁੱਲੇ ਮੈਦਾਨ ਦੇ ਵਿੱਚ ਰਾਤ ਕੱਟਣੀ ਆ। ਤਾਂ ਇਹ ਟਰਾਲੀ ਨੁਮਾ ਜਿਹੜਾ ਕਮਰਾ, ਵੱਖ-ਵੱਖ ਪਿੰਡਾਂ ਤੋਂ ਜਿੱਥੋਂ ਜਿੱਥੋਂ, ਇਹ ਗੁਰਦਾਸਪੁਰ ਦੀ ਟਰਾਲੀ ਹੈ, ਤਾਂ ਇਹ ਤਸਵੀਰਾਂ ਤੁਹਾਨੂੰ ਇੱਧਰ ਲੈ ਚੱਲਦੇ ਆ। ਇਹ ਇੱਕ ਵੱਡੀ ਟਰਾਲੀ ਦੇ ਪਿੱਛੇ ਇੱਕ ਹੋਰ ਟਰਾਲੀ ਪਾਈ ਹੋਈ ਹੈ, ਇਹ ਵੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਦੂਜੇ ਪਾਸੇ ਇੱਧਰ ਆਰਾਮ ਵੀ ਟਰਾਲੀਆਂ ਦੇ ਵਿੱਚ ਫਰਮਾਇਆ ਜਾ ਰਿਹਾ ਔਰ ਅਗਲੇ ਪਾਸੇ ਪ੍ਰਸ਼ਾਦਾ ਚੱਲ ਰਿਹਾ, ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ ਔਰ ਪ੍ਰਸ਼ਾਦਾ ਛਕਿਆ ਜਾ ਰਿਹਾ। ਉਹ ਤਸਵੀਰਾਂ ਤੁਹਾਡੇ ਸਾਹਮਣੇ, ਬੀਬੀਆਂ ਲੱਗੀਆਂ ਹੋਈਆਂ ਨੇ, ਲੰਗਰ ਤਿਆਰ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਕਿਸਾਨ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਨੇ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾ ਸਕੇ। ਇਹ ਤਸਵੀਰਾਂ ਤੁਹਾਨੂੰ ਬੀਬੀਆਂ ਵੀ ਨਜ਼ਰ ਆਉਣਗੀਆਂ, ਤੁਹਾਨੂੰ ਨੌਜਵਾਨ ਨਜ਼ਰ ਆਉਣਗੇ, ਬਜ਼ੁਰਗ ਨਜ਼ਰ ਆਉਣਗੇ, ਹਰ ਉਹ ਇਨਸਾਨ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਹੋਇਆ ਜਾਂ ਫਿਰ ਇਸ ਸੰਘਰਸ਼ ਦੇ ਨਾਲ ਜੁੜਿਆ ਹੋਇਆ, ਉਹ ਤੁਹਾਨੂੰ ਫਿਲਹਾਲ ਇੱਥੇ ਨਜ਼ਰ ਆਏਗਾ।